ਨਹੀਂ ਜੀ, ਨਾਲ ਮੈਂ ਹੋਵਾਂ ਤਾਂ ਨਾ ਜੀ, ਤੁਸੀਂ ਏਦਾਂ।
ਆ ਦੇਖੋ ਯਾਰ,
ਨਜਾਇਜ਼ ਕਰ ਰਹੇ ਆ ਜੀ, ਨਜਾਇਜ਼ ਕਰ ਰਹੇ ਆ।
ਉਹ ਕੁਛ ਨਹੀਂ ਨਜਾਇਜ਼ ਕਰਦੇ, ਵੈਰੀਫਾਈ ਕਰਕੇ ਛੱਡ ਦਾਂਗੇ।
ਆ ਲੋ, ਚਲੋ।
ਆ
ਹਾਂ, ਮੇਰਾ ਪੈਰ ਤੇ
ਉਹ ਬੰਦਾ ਭੇਜੋ,
ਜਾਣਾ ਦਵਾਈ ਲੈ ਕੇ, ਏਦਾਂ ਨਾ ਕਰੋ ਜੀ।
ਕੋਈ ਗੱਲ ਨਹੀਂ, ਭੇਜ ਦਾਂਗੇ। ਉਹ ਭੇਜ ਦਿੰਨੇ ਆ, ਕੋਈ ਗੱਲ ਨਹੀਂ। ਕਹਿੰਦੇ ਵੀ ਇੱਥੇ ਕੰਟਰੈਕਚਰ ਕਰਨ ਆਏ ਸੀ।
ਸਰ, ਉਹ ਬੰਦਾ ਕਹਿ ਰਿਹਾ ਮੈਂ ਨਹੀਂ ਹੈਗਾ, ਫੇਰ ਵੀ ਮੈਨੂੰ ਫੜੀ ਜਾ ਰਹੇ ਆ। ਦੱਸੋ, ਨਜਾਇਜ਼ ਕਰ ਰਹੇ ਆ। ਆ ਮੁੰਡੇ ਤੋਂ ਪੁਛਾਓ ਜੀ।
ਉਹ ਤੂੰ ਚੁੱਪ ਨਹੀਂ ਕਰਦਾ?
ਆ ਪੁਛਾਓ ਮੁੰਡੇ, ਆ ਜਾਓ ਜੀ, ਤੁਸੀਂ ਨਾਲ ਆਓ ਜੀ। ਆ ਦੇਖੋ, ਜੇ ਮੁੰਡਾ ਕਹਿ ਦੂਗਾ ਮੈਂ ਹੈਗਾ ਤਾਂ ਲੈ ਜਾਣ ਜੀ। ਇਹ ਸਾਰੇ ਨਜਾਇਜ਼। ਪੁੱਛੋ। ਨਹੀਂ ਆ, ਚਲੋ ਪੁੱਛੋ ਜੀ ਮੁੰਡਾ।
ਓਏ ਭੈਣ ਚੋਦ, ਛਿੱਤਰ ਖਾਏਗਾ।
ਹੁਣ ਕਿੰਨੇ ਜਣੇ ਨੂੰ ਲੈ ਕੇ ਚੱਲੇ?
ਨਹੀਂ, ਦੋ।
ਦੋ ਜਣੇ।
ਆ ਵੈਰੀਫਾਈ ਕਰਾਂਗੇ ਆ ਬੰਦਾ ਜੀ।
ਨਹੀਂ, ਮੈਂ ਨਹੀਂ ਹੈਗਾ।
ਉਹ ਵੈਰੀਫਾਈ ਕਰਕੇ ਛੱਡ ਦਾਂਗੇ।
ਪੈਰ ਸਰ, ਪੈਰ ਦੇਖ ਲੈ ਯਾਰ, ਗੱਲ ਮੇਰਾ ਪੈਰ, ਮੇਰਾ ਪੈਰ ਦੇਖ ਲੈ ਜਨਾਬ, ਐਸਾ ਕਰੀ।
ਇੱਕ ਬੰਦਾ ਵੈਰੀਫਾਈ ਕਰਾਂਗੇ। ਦੂਜਾ ਵੀ ਵੈਰੀਫਾਈ ਕਰਨ ਤੋਂ ਬਾਅਦ।
ਨਹੀਂ, ਮੈਂ ਗੱਲ ਨਹੀਂ, ਮੈਂ ਤੇਰੋ ਗਲਤੀ ਕੀਤੀ ਹੈ ਤਾਂ ਫੜੋ ਜੀ। ਉਹ ਮੁੰਡਾ ਜੇ ਕਹਿੰਦਾ ਮੈਂ ਹੈਗਾ।
ਲੈ ਜਾ ਸਾਲੇ ਥਾਣੇ ਚੱਲ।
ਨਹੀਂ, ਮੈਂ ਕਿੱਦਾਂ ਆਉਂਗਾ ਜੀ? ਮੈਂ ਤਾਂ ਨਾ ਦੱਸਿਆ ਪੂਰਾ ਆ ਨਿਕਲਨੇ ਜਾ ਰਿਹਾ ਖੂਨ ਜੀ।
ਤੈਨੂੰ ਕੋਈ ਨਹੀਂ ਕਰਾ ਦੇ ਦਾਂਗੇ,
ਉਹ ਭੇਜ ਦਾਂ, ਕੋਈ ਗੱਲ ਨਹੀਂ, ਵੈਰੀਫਾਈ ਕਰਕੇ।
ਭੇਜ ਦਾਂਗੇ।
ਨਹੀਂ ਜਨਾਬ, ਮੈਂ ਨਹੀਂ ਹੈਗਾ, ਸੌ ਲੱਗੇ।
ਉਹ ਤੂੰ ਵੈਰੀਫਾਈ ਕਰਕੇ ਭੇਜ ਦਾਂਗੇ, ਚੱਲ।
ਏਦਾਂ ਬਚੇਗਾ।
ਨਹੀਂ, ਮੈਂ ਨਹੀਂ ਹੈ।
ਕੋਈ ਵੀਡੀਓ ਮਿਲੀ ਹੈ ਸਰ ਤੁਹਾਨੂੰ ਮੌਕੇ ਦੀ? ਅਜੇ ਤਾਂ ਲੈ ਕੇ ਆਏ, ਬਾਅਦ ਚ ਕਰਦੇ ਆ।
ਨਹੀਂ ਸਰ, ਕੁਛ ਨਹੀਂ, ਮੈਂ ਨਹੀਂ ਹੈਗਾ ਸਰ।
ਇਤਲਾ ਤੁਹਾਨੂੰ ਕੰਟਰੋਲ
ਉਹ ਨਜਾਇਜ਼ ਹੀ ਕਰੀ ਜਾਂਦੇ ਲੋਕੀ।
ਇੱਧਰ ਗੱਲ ਅਫਸਰਾਂ ਨਾਲ ਗੱਲ ਕਰੋ।
ਜਨਾਬ, ਆ ਦੇਖੋ, ਜੇ ਮੈਂ ਨਾਲ ਨਹੀਂ ਹੈਗਾ ਫੇਰ ਵੀ ਬਣ ਰਹੇ ਮੈਂ।
ਉਹ
ਉਹ ਮੈਂ ਨਹੀਂ ਹੈਗਾ ਜੀ।
ਉਹ ਦੇਖੋ ਜੀ, ਉਹ ਵੀ ਆ ਨਾ, ਇਹਦੇ ਕੋਲੇ ਫੋਨ ਹੈ।
ਆ ਵੀ ਹੈਗਾ। ਇਹ ਕਹਿ ਰਹੇ ਨਜਾਇਜ਼ ਮੈਨੂੰ ਅਗਲਾ ਕਹਿ ਰਿਹਾ ਨਹੀਂ ਹੈਗਾ, ਫੇਰ ਵੀ ਮੈਨੂੰ ਕਹੀ ਜਾਂਦੇ ਐ। ਦੱਸ, ਏਦਾਂ ਹੀ ਨਜਾਇਜ਼ ਹੀ। ਦੱਸ, ਇਹ ਕੋਈ ਗੱਲ ਹੁੰਦੀ ਆ? ਜੇ ਅਗਲਾ ਕਵੇ ਮੈਂ ਹੈਗਾ ਤਾਂ ਫੜੋ।
ਉਹ ਤੂੰ ਆਇਆ ਕਾਹਦੇ ਤੇ ਹੈ?
ਪੈਦਲ ਆ ਜੀ।
ਪੈਦਲ ਹੈ?
ਹਾਂਜੀ।
ਆ ਜਿਹੜੀ ਗੱਡੀ ਸੀਗੀ ਉਹ ਕਿਹਦੀ ਸੀਗੀ?
ਥੱਪੜ ਥੱਪੜ ਮਾਰਦਾ ਜੀ।
ਜਿਹੜੀ ਤੂੰ ਐਕਟਿਵਾ ਲਾਈ ਉਹ ਕਿਹਦੀ ਹੈ? ਉਹ
ਮੇਰੇ ਕਿੱਥੇ ਐਕਟਿਵਾ ਜੀ?
ਉਹ ਤਾਂ ਚਾਬੀ ਦੇ ਨਾਲ ਹੀ ਲੱਗੀ, ਮੈਂ ਲਾ ਲਿਆ ਆ।
ਲੈ ਆਓ, ਲੈ ਆਓ, ਲੈ ਲਓ ਫਿਰ।
ਉਹ ਤਾਂ ਲੈ ਲਈ, ਉਹ ਤਾਂ ਲੈ ਲਈ ਆ।
ਨਹੀਂ ਨਹੀਂ, ਥੋੜੀ
ਆਪਾਂ ਉਹ ਵੀ ਦੇ ਦੇਣੀ ਆ ਨਾਲ ਹੀ, ਉਹ ਵੀ ਨਾਲ ਹੀ ਦੇ ਦੇਣੀ ਆ।
ਇਹ ਕਿੱਥੇ ਆ ਭਾਜੀ?
ਵੀਰੇ, ਆ ਲੋ ਐਕਟਿਵਾ ਦੀ ਚਾਬੀ, ਇਹ ਝੂਠ ਬੋਲ ਰਿਹਾ।
ਉਹ ਮੈਂ ਨਹੀਂ ਹੈਗਾ ਜਨਾਬ, ਇਹਨੂੰ ਪੁੱਛ ਲਓ।
ਐਕਟਿਵਾ ਨੰਬਰ ਕੀ ਆ?
ਨਹੀਂ, ਦੇਖੋ ਮਾੜਾ ਯਾਰ।
ਐਕਟਿਵਾ ਨੰਬਰ ਕੀ ਆ?
ਨਜਾਇਜ਼ ਕਰ ਰਹੇ ਆ। ਯਾਰ, ਫੜ ਕਿਉਂ ਨਹੀਂ ਰਹੇ ਹੋ ਫਿਰ?
ਚੱਲ ਲੈ ਕੇ ਆ ਇਹਨੂੰ।
ਮੈਂ ਨਹੀਂ ਹੈਗਾ ਯਾਰ, ਇਹ ਨਜਾਇਜ਼ ਕਰ ਰਹੇ ਆ।
ਹਾਂਜੀ ਭਾਜੀ, ਕਿੱਥੇ ਹੋ?
ਜੇ ਮੈਂ ਹੁੰਦਾ ਭੱਜ ਨਾ ਜਾਂਦਾ।
ਹੈਲੋ, ਆਹ ਦੇਖੋ ਜਿੱਥੇ ਜਾਮ ਲੱਗਾ ਹੋਇਆ ਯਾਰ, ਜਿੱਥੇ ਬਿਲਕੁਲ ਜਾਮ ਲੱਗਾ, ਪੁਲਿਸ ਲੈ ਕੇ ਜਾ ਰਹੀ ਹੈ ਗੱਡੀ ਦੇ ਵਿੱਚ।
ਮੈਂ ਥੋੜੀ ਆ, ਮੈਂ
ਆਹ ਦੇਖੋ, ਸ਼ੋਰਟ ਕਰ ਲਏ ਮੈਂ, ਆ ਜਾਓ ਤੁਸੀਂ, ਬਾਈਟ ਕਰਾਨਾ ਮੈਂ। ਠੀਕ ਆ, ਓਕੇ।
ਐਕਟਿਵਾ ਵੀ ਹੈ, ਐਕਟਿਵਾ ਐਕਟਿਵਾ।
ਦੇਖਿਓ ਦੇਖਿਓ,
ਪੇਪਰ ਦੇਖੋ, ਪੇਪਰ।
ਭਾਜੀ ਪਿੱਛੇ ਨੂੰ ਆ ਜਾਓ, ਪਿੱਛੇ ਨੂੰ ਆ ਜਾਓ ਮਾੜਾ ਜਿਹਾ।
ਪੇਪਰ ਦੇਖੋ, ਪੇਪਰ, ਪੇਪਰ ਦੇਖੋ, ਨਾਮ ਪੁੱਛੋ।
ਪੇਪਰ ਦੇਖੋ।
ਆਹ ਦੇਖ ਲਓ। ਇੱਧਰ ਮੁੰਡਾ, ਇੱਧਰ।
ਤੇਰੀ ਕਿੱਥੇ ਐਕਟਿਵਾ?
ਚਾਬੀ ਪੁਲਿਸ ਵਾਲੇ ਕੋਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹ ਫਿਰ ਕੋਈ ਹੋਰ ਵਾਈਟ ਐਕਟਿਵਾ ਲੈ ਲਓ। ਕੋਈ ਗੱਲ ਨਹੀਂ।
ਨਹੀਂ ਮੇਰੀ ਹੈ।
ਨਹੀਂ, ਚਾਬੀ ਮੇਰੀ ਹੈਗੀ ਹੈ ਤੇਰੀ, ਉਹਦੇ ਨਾਲ ਡਿੱਗੀ ਨਾਲ ਲੱਗੀ ਹੋਈ। ਕੋਈ ਨਹੀਂ, ਉਹ ਲੈ ਲਾ ਪੁਲਿਸ ਵਾਲਿਆਂ ਕੋਲੋਂ, ਮੈਂ ਚਾਬੀ ਉਹਨਾਂ
ਆਹ ਕਾਰਡ ਨੇ ਕੱਢਿਆ ਤੇ ਉਦੋਂ ਇਹਨੇ ਆਹ ਕਾਰਡ ਪਾਤਾ ਵਿੱਚ ATM ਦੇ, ਤੇ ਮੈਂ ਦੇਖਿਆ ਮੇਰਾ ਕਾਰਡ ਹੈ ਨਹੀਂ। ਤੇ ਮੈਂ ਜਦੋਂ ਇਹਦੇ ਮਗਰ ਭੱਜਿਆ ਕਾਰਡ ਕੱਢ ਕੇ, ਜਦੋਂ ਇਹਨੂੰ ਇੱਥੇ ਆ ਕੇ ਘੇਰਿਆ, ਫਿਰ ਇਹਨੇ ਆਹ ਕਾਰਡ ਮੈਨੂੰ ਫੜਾਇਆ, ਕਹਿੰਦਾ ਜੀ ਆਹ ਲੈ ਲਓ ਕਾਰਡ ਆਪਦਾ। ਮੈਂ ਕਿਹਾ ਮੇਰਾ ਕਾਰਡ ਹੈ ਨਹੀਂ, ਮੇਰਾ ਕਾਰਡ ਦੇ ਕਿੱਥੇ ਆ? ਤੇ ਫਿਰ ਇਹ ਕਾਰਡ ਮੈਂ ਫੜ ਲਿਆ ਤੋਂ ਫਿਰ ਆਹ ਕਾਰਡ ਇਹਨੇ ਮੇਰੇ ਵਾਲਾ ਆਹ ਇਹ ਪਰੇ ਸੁੱਟਿਆ ਹੋਇਆ ਸੀ ਥੱਲੇ, ਐਂ ਜ਼ਮੀਨ ਤੇ ਪਿਆ ਸੀ। ਜਦੋਂ ਇਹ ਚੱਕਿਆ, ਕਹਿੰਦਾ ਜੀ ਆਹ ਤੁਹਾਡਾ। ਮੈਂ ਕਿਹਾ ਇਹ ਮੇਰਾ। ਇਸ ਕਰਕੇ ਆਹ ਦੋ ਕਾਰਡ ਇਹਦੇ ਕੋਲ ਸੀਗੇ, ਆਹ ਦੋ ਹੀ। ਹੁਣ ਪਤਾ ਨਹੀਂ ਕਿਹੜੀ ਕਿਹੜੀ ਬੈਂਕ ਦੇ ਨੇ, ਆਹ ਤਾਂ ਮੈਨੂੰ ਬੈਂਕ ਦਾ ਵੀ ਨਹੀਂ ਲੱਗਦਾ।
ਤੁਸੀਂ ਆਪਣਾ ਚੈੱਕ ਕਰੋ ਪਹਿਲਾਂ, ਤੁਹਾਡਾ ਕਿਹੜਾ ਹੈ, ਉਹ ਆਪਣੀ ਜੇਬ 'ਚ ਪਾਓ।
ਬਸ ਠੀਕ ਹੈ ਜੀ।
ਤੇ ਮੈਂ ਕਿਹਾ ਵੀ ਮੇਰੇ ਪੈਸੇ ਨਹੀਂ ਨਿਕਲੇ, ਤੂੰ ਮੈਂ ਕਿਹਾ ਆਪਣਾ ਕਾਰਡ ਲੈ ਲਾ, ਤੂੰ ਆਪਣੇ ਕਢਾ ਲਾ, ਮੈਨੂੰ ਲੋੜ ਹੋਊ ਮੈਂ ਬਾਅਦ ਚ ਕਢਾ ਲਾ। ਨਾ ਮੇਰਾ ਕਾਰਡ ਤਾਂ ਮੈਂ ਬਾਅਦ ਚ ਪਾਊ, ਤੁਸੀਂ ਆਪਣਾ ਕਾਰਡ ਘਰੋਂ ਆਇਆ ਵਾ। ਨਹੀਂ ਨਹੀਂ, ਅਸੀਂ ਲਾ ਚਲੋ ਮੈਂ ਇਹਦੇ ਕਹਿਣ ਤੇ ਨੰਬਰ ਵੀ ਲਾਤਾ। ਬਸ ਇੰਨੇ ਹੀ ਨੰਬਰ ਲਾਉਂਦੇ ਸਾਰੇ ਹੀ ਆਹ ਕਾਰਡ ਫਿਰ ਤੇ ਮੇਰਾ ਕਾਰਡ ਹੱਥ ਜਦੋਂ ਹੀ ਉਹ ਆਹ ਕਿੱਥੇ ਜਾਣਾ ਆਹ ਮੇਰਾ ਕਾਰਡ ਲਾ ਦੇ ਤੇਰੀ। ਉਹ ਯਾਰ ਇਹ ਭੱਜ ਜਾਂਦਾ ਮੇਰਾ ਤਾਂ ਸਾਲੇ ਨੂੰ ਤਾਂ ਮੇਰਾ ਪਤਾ ਸੀ ਹੈ। ਮੈਨੂੰ ਕਹਿੰਦਾ ਇੱਥੇ ਨੰਬਰ ਭਰ ਜਾ, ਭਰ ਜਾ, ਮੈਂ ਭਰੀ ਗਿਆ। ਹੈਂ? ਪੈਸੇ ਪਤਾ ਨਹੀਂ ਨਿਕਲੇ, ਪਤਾ ਨਹੀਂ ਨਹੀਂ ਨਿਕਲੇ। ਮੈਨੂੰ ਕਹਿੰਦਾ ਤੁਸੀਂ ਗੱਲਾਂ ਨਾ ਕਰੋ, ਕਹਿੰਦਾ ਪੈਸੇ ਕਢਾਓ। ਯਾਰ ਗੱਲ ਕੀ ਭੈਣ ਜੋ ਮੇਰੇ ਕੋਲ ਖੜਾ ਚੰਗਾ ਭਲਾ ਵੀ ਮੈਨੂੰ ਫੜਾ ਕੇ ਦਾ।
ਇਹਨੂੰ ਵੀ ਬੰਨੋ ਯਾਰ ਨਾਲ ਹੀ ਬੰਨੋ, ਇਹਨੂੰ ਵੀ ਨਾਲ ਹੀ ਬੰਨੋ। ਲੈ ਸੇ।
ਇਹ ਦੋ ਹੀ ਇਕੱਠੇ ਦੇ
ਇਹਦੇ ਕੋਲ ਵੀ ਫੋਨ ਨਹੀਂ ਹੈਗਾ।
ਆ ਲਿਆ ਲਿਆ।
ਨਹੀਂ ਭਾਈ, ਉਹ
ਉਹ ਦੇਖੋ ਦੇਖੋ।
ਓਏ
ਮੇਰਾ ਹਾਲ ਮੈਂ ਦਵਾਈ ਕਰਾਉਣ ਆਇਆ, ਦੇਖੋ।
ਉਹ
ਕਿੱਥੇ ਦਵਾਈ, ਕਿੱਥੇ ਦਵਾਈ ਕਰਾਣਾ?
ਸੱਟ ਲੱਗੀ ਨਹੀਂ ਭਾਈ, ਤੁਸੀਂ ਦੇਖੋ, ਮੈਂ ਨਾਲ ਦੇਖਣ ਆ ਗਿਆ ਭਾਈ।
ਸਾਲਾ ਇਹ ਬੰਦਾ।
ਉਹ ਤੁਸੀਂ ਉਹਦੀ
ਬੰਦ ਹੋ, ਆਪੇ ਵੈਰੀਫਾਈ ਕਰ ਲੇਗੀ ਪੁਲਿਸ।
ਉਹਦੀ ਫੋਟੋ ਕਢਾ ਲਓ ATM ਦੀ।
ਤਾਂ ਐਦਾਂ ਤੁਸੀਂ ਕਰ ਰਹੇ ਹੋ ਜੀ?
ਬੰਨ ਲੈ ਇਹਨੂੰ, ਬੰਨ ਲੈ।
ਐਦਾਂ ਦੇਖਣ ਆਇਆ ਭਾਈ ਤੁਸੀਂ?
ਤੂੰ ਸਾਲਿਆ ਤਮਾਸ਼ਾ ਦੇਖਣਾ ਇੱਥੇ?
ਤੇ ਦੇਖਣ ਨੂੰ ਸਾਲੇ ਇੱਥੇ ਸਰਕਸ ਲੱਗੀ ਆ।
ਉਹ ਇੱਕ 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 ਵਾਲਾ ਉਹ ਸਾਲਾ ਤੇ
ਆ ਸਾਰੇ ਦੇ ਸਾਰੇ ਚੋਰ ਨੇ ਜੀ, ਦੇਖ ਰਹੇ ਜੀ।
ਮੈਂ ਤੇਰੇ ਛਿੱਤਰ ਫੇਰਾ ਸਾਲਾ ਚੋਰ ਦਾ।
ਬਾਬਾ ਜੇ ਗਲਤ ਆ ਮਾਰੋ ਜੀ, ਜੇ ਗਲਤ ਆ ਤਾਂ ਮਾਰੋ।
ਤੁਸੀਂ ਦੇਖ ਰਹੇ ਹੋ Headlines24 ਤੇ ਮੈਂ ਐਮੀ। ਹੁਣੇ ਮੌਜੂਦ ਹਾਂ ਗਈ ਮਾਰਕੀਟ ਲੁਧਿਆਣਾ ਵਿਖੇ ਤੇ ਇੱਕ ਮਾਮਲਾ ਸਾਹਮਣੇ ਆਇਆ ਹੈ ਚੋਰੀ ਦਾ। ਤੇ ਕੀ ਇਹ ਪੂਰਾ ਮਾਮਲਾ ਤੁਸੀਂ ਦੇਖੋ, ਮੇਰੇ ਨਾਲ ਅੰਕਲ ਜੀ ਮੌਜੂਦ ਨੇ, ਗੱਲਬਾਤ ਕਰਦੇ ਇਹਨਾਂ ਨਾਲ।
ਹੁਣ ਜੇ ਮੈਂ ਕਾਹਲੀ ਕਾਹਲੀ ਚ ਲੈ ਲੈਂਦਾ।
ਅੰਕਲ ਜੀ, ਹੋਇਆ ਕੀ ਸੀ?
ਮੈਂ ਜੀ ਉੱਥੇ ਆਪਣੇ ATM ਦੇ ਵਿੱਚ ਪੈਸੇ ਕਢਾਉਣ ਲੱਗਿਆ ਤੇ ਉਹ ਪੈਸੇ ਮਸ਼ੀਨ ਨੇ ਦਿੱਤੇ ਨਹੀਂ।
ਜੀ। ਜੀ। ਜੀ ਜੀ।
ਤੇ ਜਦੋਂ ਮਸ਼ੀਨ ਨੇ ਨਾ ਪੈਸੇ ਦਿੱਤੇ ਨਾ, ਮੈਂ ਇਹਨੂੰ ਦੇਖਿਆ ਬਾਹਰ ਖੜੇ ਨੂੰ।
ਕਿੰਨੇ ਮੁੰਡੇ ਸਨ?
ਇਹ ਦੋ ਜਾਣੇ ਸੀ।
ਓਕੇ।
ਤੇ ਇਹਨੂੰ ਜਦੋਂ ਇਹ ਪਹਿਲਾਂ ਇਹ ਬਾਹਰ ਨਿਕਲ ਗਿਆ, ਮੈਂ ਉਸ ਤੋਂ ਬਾਅਦ ਅੰਦਰ ਹੋਇਆ।
ਠੀਕ ਹੈ ਜੀ।
ਤੇ ਜਦੋਂ ਹੁਣ ਇਹਨੇ ਦੇਖ ਲਿਆ ਵੀ ਮਸ਼ੀਨ ਨੇ ਪੈਸੇ ਕਢਾਏ ਨਹੀਂ, ਤੇ ਫਿਰ ਤੂੰ ਅੰਦਰ ਕੀ ਕਰਨ ਜਾਂਦਾ?
ਹਾਂਜੀ।
ਮੈਂ ਗਿਆ, ਮੈਂ ਕਾਰਡ ਪਾਇਆ ਆਪਦਾ, ਕਾਰਡ ਪਾ ਕੇ ਮੈਨੂੰ ਜਦੋਂ ਮੈਂ ਬਾਹਰ ਨਿਕਲਣ ਲੱਗਿਆ, ਮੇਰੇ ਅੰਦਰ ਹੀ ਜਾ ਵੜਿਆ।
ਹਾਂਜੀ। ਠੀਕ ਹੈ।
ਆ ਜਾਓ ਜੀ, ਆ ਜਾਓ, ਤੁਹਾਡੇ ਮਸ਼ੀਨ ਪੈਸੇ ਦੇ ਰਹੀ ਆ।
ਤੁਸੀਂ ਕਾਰਡ ਪਾਇਆ ਆਪਣਾ, ਪੈਸੇ ਫੀਡ ਕੀਤੇ, ਪਰ ਪੈਸੇ ਕੱਟੇ ਗਏ,
ਪੈਸੇ ਮਸ਼ੀਨ ਪੈਸੇ ਨੇ ਦਿੱਤੇ ਨਹੀਂ, ਮਸ਼ੀਨ ਨੇ ਪੈਸੇ ਕੱਟੇ ਵੀ ਨਹੀਂ ਗਏ, ਮਸ਼ੀਨ ਚੱਲੀ ਨਹੀਂ।
ਪੈਸੇ ਆਏ ਵੀ ਨਹੀਂ। ਹਾਂਜੀ।
ਹਾਂ, ਉਹ ਸੌਰੀ ਕਹਿ ਮਸ਼ੀਨ ਨੇ ਜਿੱਦਾਂ।
ਠੀਕ ਹੈ।
ਤੇ ਉਹ ਮੈਂ ਆਪਦਾ ਕਾਰਡ, ਨਹੀਂ ਜੀ ਨਹੀਂ, ਆਹ ਤੁਹਾਡਾ ਪੈਸੇ ਆ ਰਹੇ ਆ ਵਿੱਚ ਮਸ਼ੀਨ ਦੇ। ਮੈਂ ਕਿਹਾ ਯਾਰ ਹੁਣ ਮੈਨੂੰ ਕਿਤੇ ਪਤਾ ਨਹੀਂ ਵੀ ਮੈਂ ਅਨਪੜ੍ਹ ਆ ਵੀ ਪੈਸੇ ਆ ਰਹੇ, ਮਸ਼ੀਨ ਆਵਾਜ਼ ਵੀ ਕਰਦੀ ਆ।
ਠੀਕ ਹੈ। ਹਾਂਜੀ। ਹਾਂਜੀ।
ਉਹ ਤੁਹਾਨੂੰ ਪਤਾ ਹੀ ਆ, ਆਵਾਜ਼ ਟੂ ਟੂ ਦੀ ਆਵਾਜ਼ ਵੀ ਆਉਂਦੀ ਆ।
ਠੀਕ ਹੈ।
ਉਹ ਜਦੋਂ ਮੈਂ ਕਿਹਾ ਨਹੀਂ ਨਹੀਂ, ਹਨਾ, ਸਾਲੇ ਨੇ ਇੰਨੀ ਗੱਲ ਕਰਤੇ, ਆਹ ਕਾਰਡ ਵਿੱਚ ਪਾ ਕੇ ਪੁੱਠਾ ਜਿਹਾ, ਹਨਾ, ਤੇ ਮੇਰਾ ਕਾਰਡ ਕੱਢ ਲਿਆ।
ਹਾਂਜੀ। ਬੜੀ ਚਲਾਕੀ ਨਾਲ ਤੁਹਾਡਾ ਕਾਰਡ ਹੀ ਬਦਲਤਾ।
ਹਾਂ, ਮੇਰਾ ਕਾਰਡ ਕੱਢ ਕੇ ਭੱਜ ਗਿਆ, ਮੇਰਾ ਕਾਰਡ ਲੈ ਕੇ ਭੱਜਿਆ ਆ।
ਠੀਕ ਹੈ ਜੀ।
ਇਹ ਤਾਂ ਕੁਦਰਤੀ ਇੱਥੇ ਆ ਗਿਆ। ਮੈਂ ਮਗਰੇ ਹੀ ਮੈਂ ਰੌਲਾ ਪਾ, ਮੈਂ ਸਾਈਕਲ ਉੱਥੇ ਹੀ ਛੱਡ ਕੇ ਮੈਂ ਕਿਹਾ ਫੜਿਓ ਫੜਿਓ ਫੜਿਓ, ਇਹ ਗਲੀ 'ਚ ਵੜ ਗਿਆ।
ਠੀਕ। ਹੁਣ ਤੁਹਾਡੇ ਕੋਲ ਤਿੰਨ ਕਾਰਡ ਨੇ।
ਆਹ ਦੇਖੋ, ਮੈਂ ਤੁਹਾਨੂੰ ਸਮਝਾਉਣਾ ਨਾ, ਆਹ ਕਾਰਡ ਉੱਥੇ ਪਾਇਆ, ਹਨਾ, ਜਦੋਂ ਇਹਨਾਂ ਨੇ ਇੱਥੇ ਪਬਲਿਕ ਨੇ ਘੇਰ ਲਿਆ ਤੇ ਮੈਂ ਫਿਰ ਇੱਥੇ ਆ ਕੇ ਫੜਿਆ।
ਹਾਂਜੀ। ਹਾਂਜੀ। ਹਾਂਜੀ।
ਮੈਂ ਕਿਹਾ ਕਾਰਡ ਮੇਰਾ ਦੇ ਦੇ ਫਟਾਫਟ। ਮੈਂ ਦੋ ਤਿੰਨ ਧੌਲਾਂ ਮਾਰੀਆਂ, ਮੈਂ ਕਿਹਾ ਮੇਰਾ ਕਾਰਡ ਦੇ ਦੇ। ਫਿਰ ਉਹਨੇ ਆ ਮੈਨੂੰ ਕਾਰਡ ਫੜਾਇਆ।
ਠੀਕ ਹੈ ਜੀ।
ਮੈਂ ਕਿਹਾ ਵੀ ਮੇਰਾ ਕਾਰਡ ਹੈ ਨਹੀਂ, ਮੇਰਾ ਕਾਰਡ ਨਹੀਂ ਜੀ, ਤੁਹਾਡਾ ਇਹੀ ਆ। ਮੈਂ ਕਿਹਾ ਬੰਦਿਆਂ ਵਾਂਗੂ ਮੇਰਾ ਕਾਰਡ ਦੇ ਦੇ, ਹਨਾ, ਨਹੀਂ ਮੈਂ ਤੈਨੂੰ ਛੱਡਣਾ ਹੈ ਨਹੀਂ।
ਠੀਕ।
ਚਲੋ ਆ ਨਾ ਮੈਨੂੰ ਆਹ ਕਾਰਡ ਦਿੱਤਾ, ਮੈਂ ਲਿਆ ਨਹੀਂ, ਆ ਮੈਨੂੰ ਫੜਾ ਤੇ ਦੋ। ਤੇ ਮੈਂ ਕਿਹਾ ਮੇਰਾ ਕਾਰਡ, ਆਹ ਕਾਰਡ ਮੇਰਾ ਐਂ ਪਰੇ ਸੱਟਿਆ ਹੋਇਆ, ਹਨਾ। ਤੇ ਮੈਂ ਕਿਹਾ ਯਾਰ ਤੂੰ ਕਰਦਾ ਕੀ ਆ ਵੀ ਤੂੰ ਮੇਰਾ ਕਾਰਡ ਕਿਉਂ ਨਹੀਂ ਦਿੰਦਾ, ਹਨਾ? ਨਹੀਂ ਜੀ ਮੈਂ ਦੇਤਾ, ਮੇਰੇ ਕੋਲ ਦੇਖ ਲਓ, ਕੁਛ ਨਹੀਂ ਮੇਰੇ ਕੋਲ। ਮੈਂ ਕਿਹਾ ਮੈਨੂੰ ਕੀ ਲੋੜ ਆ ਤੈਨੂੰ ਦੇਖਣ ਦੀ, ਤੂੰ ਮੇਰਾ ਕਾਰਡ ਮੈਨੂੰ ਦੇ, ਤੂੰ ਆਪਣਾ ਜਿੱਧਰ ਮਰਜ਼ੀ ਜਾ ਲੈ। ਫਿਰ ਇਹ ਕਹਿੰਦੇ ਵੀ ਤੂੰ ਛੱਡ ਨਾ ਇਹਨੂੰ, ਹਨਾ। ਤੇ ਫਿਰ ਆਪਾਂ ਪੁਲਿਸ ਨੂੰ ਫੋਨ ਕਰਿਆ, ਪੁਲਿਸ ਅੱਧੇ ਕੁ ਘੰਟੇ ਬਾਅਦ ਆਈ ਆ ਤੇ ਹੁਣ ਉਹਨੂੰ ਲੈ ਗਿਆ ਪੁਲਿਸ, ਹਨਾ।
ਘੰਟੇ ਬਾਅਦ ਪੁਲਿਸ ਘੰਟੇ ਬਾਅਦ ਫਿਰ ਆਈ ਹੈ ਤੁਹਾਡੇ ਕੋਲ?
ਘੰਟਾ ਤਕਰੀਬਨ ਹੋ ਗਿਆ ਹੁਣ, ਹਨਾ।
ਠੀਕ ਹੈ ਜੀ।
ਹਾਂ, ਦੇਖ ਲਓ ਤੁਸੀਂ ਵੀ 5 ਵਜੇ ਦੀ ਇਹ ਗੱਲ ਆ ਹਨਾ, ਤੇ ਆ ਹੁਣ ਥੋੜਾ ਚਿਰ ਹੋਇਆ ਜਦੋਂ ਪੁਲਿਸ
ਹੁਣ PCR ਮੁਲਾਜ਼ਮ ਪਹੁੰਚੇ ਸੀ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਮੇਰੇ ਨਾਲ ਪੂਰੀ ਪੀਸਰ ਵਾਲੇ ਦੀ ਗੱਲ ਹੀ ਨਹੀਂ ਹੋਈ, ਮੇਰੇ ਨਾਲ ਤਾਂ ਗੱਲ ਹੀ ਬਸ ਉਹਨੂੰ ਲੈ ਕੇ।
ਗੱਲ ਹੀ ਨਹੀਂ ਹੋਈ। ਫੋਨ ਤੁਸੀਂ ਆਪਣੇ ਨੰਬਰ ਤੋਂ ਕੀਤਾ ਸੀ PCR ਨੂੰ?
ਨਹੀਂ, ਉਹ ਇਹਨੇ ਜਾਨੀ ਨੇ ਕਰਿਆ।
ਠੀਕ ਹੈ ਜੀ, ਪਬਲਿਕ ਨੇ ਕੀਤਾ, ਪਬਲਿਕ ਤੋਂ ਕੀਤਾ ਗਿਆ।
ਹਾਂ ਹਾਂ, ਪਬਲਿਕ ਨੇ ਕੀਤਾ। ਹਾਂ, ਮੇਰਾ ਤਾਂ ਸਿਰਫ ਮੈਨੂੰ ਤਾਂ ਆਹੀ ਸੀ ਵੀ ਮੈਨੂੰ ਕਾਰਡ ਮਿਲ ਗਿਆ ਹਨਾ।
ਠੀਕ ਹੈ ਜੀ। ਜੀ, ਇਹ ਤੁਹਾਡਾ ਕਾਰਡ ਆ, ਤੁਹਾਡਾ ਕਾਰਡ ਆ, ਬਾਕੀ ਇਹ ਦੋ ਕਾਰਡ ਉਹਨਾਂ ਕੋਲੋਂ ਬਰਾਮਦ ਹੋਏ ਨੇ।
ਹੁਣ ਮੈਂ ਫੋਨ ਆਪਣਾ ਚੈੱਕ ਕਰਿਆ, ਹਾਂ ਇਹ ਮੇਰਾ ਕਾਰਡ ਆ। ਹਾਂ, ਆਹ ਕਾਰਡ ਉਹਨੇ ਜਿਹੜਾ ਮੌਕੇ ਤੇ ਮੇਰਾ ਕਾਰਡ ਬਦਲ ਕੇ ਆਹ ਕਾਰਡ ਪਾਇਆ।
ਜੀ
ਉਸ ਤੋਂ ਬਾਅਦ ਜਦੋਂ ਮੈਂ ਇੱਥੇ ਆ ਕੇ ਫੜਿਆ ਫਿਰ ਉਹਨੇ ਆਹ ਕਾਰਡ।
ਜੀ। ਵੀਰ ਜੀ, ਤੁਸੀਂ ਮੌਕੇ ਤੇ ਮੌਜੂਦ ਸਨ?
ਵੀਰੇ, ਮੈਂ ਉਰੇ ਗਲੀ 'ਚ ਹੀ ਸੀ। ਅਸੀਂ ਦੇਖਿਆ ਭੱਜਦਾ ਆ ਰਿਹਾ ਬੰਦਾ, ਅਸੀਂ ਅੰਕਲ ਜੀ ਪਿੱਛੇ ਭੱਜਦੇ ਆ ਰਹੇ ਸੀ, ਅਸੀਂ ਫੜ ਲਿਆ ਤੇ
ਹਾਂਜੀ ਜੀ।
ਮੈਂ ਇਹਨਾਂ ਕਰਕੇ ਹੀ
ਉਹਨੇ ਆ ਦੋ ਕਾਰਡ ਫੜਾਏ।
ਜੇ ਅੰਕਲ ਜੀ ਇਕੱਲੇ, ਅਗਰ ਜੇ ਪਬਲਿਕ ਨਾ ਇਕੱਠੀ ਹੁੰਦੀ ਤਾਂ ਫਿਰ ਇਹਨਾਂ ਨੇ ਉਹ ਤਾਂ ਆਪਣਾ ਕੰਮ ਕਰਕੇ ਚਲੇ ਜਾਣੇ ਸੀ ਉਹਨਾਂ ਨੇ।
ਫਿਰ ਨਿਕਲ ਜਾਣਾ ਕਰਕੇ ਨਿਕਲ ਜਾਣਾ ਸੀ ਉਹਨੇ,
ਜੀ।
ਹੁਣ ਮੈਂ ਸਾਈਕਲ ਸਾਂਭਦਾ ਜਾਂਦਾ ਉਹਦੇ ਮਗਰ, ਜਾਨੂੰ ਮੇਰਾ ਸਾਈਕਲ ਲੈ ਜਾਣਾ, ਜਾਨੂੰ ਮੇਰਾ ਸਾਈਕਲ ਲੈ ਜਾਣਾ ਸੀ ਕਿਸੇ ਨੇ ਹਨਾ।
ਉਹਨੇ ਕਰਕੇ ਨਿਕਲ ਜਾਣਾ ਸੀ। ਅੰਕਲ ਜੀ ਵਿਚਾਰੇ ਆਪ ਉਹ ਭੱਜ ਭੱਜ ਕੇ ਇੰਨੇ ਬਜ਼ੁਰਗ ਔਖੇ ਹੋਏ ਪਏ ਸੀ।
ਇਹ ਤਾਂ ਚੱਲ ਭਲਾ ਕਰੇ ਪ੍ਰਮਾਤਮਾ ਇਹਨਾਂ ਦਾ ਵੀ।
ਰਿਹਾਇਸ਼ ਕਿੱਥੇ ਹੈ ਤੁਹਾਡੀ? ਤੁਸੀਂ ਇਸੇ ਮਹੱਲੇ ਦੇ ਹੋ? ਤੁਸੀਂ ਇਸੇ ਮਹੱਲੇ ਦੇ ਹੋ ਅੰਕਲ?
ਹਾਂ, ਨਹੀਂ ਮੈਂ ਮੁੰਡੀਆਂ ਕਲਾਂ, ਹਾਂ ਇਹ ਕਲੋਨੀ ਆਪਣੇ 33 ਫੁੱਟਾ ਪੈ ਜਾਂਦਾ।
ਜੀ
ਮੈਂ ਮੁੰਡੀਆਂ ਕਲਾਂ ਦਾ ਕਰਮਜੀਤ ਸਿੰਘ ਪੁੱਤਰ ਨਿਰੰਜਨ ਸਿੰਘ।
ਠੀਕ।
ਹਾਂ,
ਜਨਾਬ, ਆ ਦੇਖੋ, ਜੇ ਮੈਂ ਨਾਲ ਨਹੀਂ ਹੈਗਾ ਫੇਰ ਵੀ ਬਣ ਰਹੇ ਨੇ। ਉਹ ਮੈਂ ਨਹੀਂ ਹੈਗਾ ਜੀ, ਉਹ ਆ
ਉਹ ਦੇਖੋ ਜੀ, ਉਹ ਵੀ ਆ ਨਾ, ਇਹਦੇ ਕੋਲੇ ਫੋਨ ਆ।
ਇਹ ਕਹਿ ਰਹੇ ਨਜਾਇਜ਼ ਮੈਨੂੰ ਅਗਲਾ ਕਹਿ ਰਿਹਾ ਨਹੀਂ ਹੈਗਾ, ਫੇਰ ਵੀ ਮੈਨੂੰ ਕਹੀ ਜਾਂਦੇ ਐ। ਦੱਸ, ਐਦਾਂ ਹੀ ਨਜਾਇਜ਼ ਹੀ ਦੱਸ, ਇਹ ਕੋਈ ਗੱਲ ਹੁੰਦੀ ਆ?
ਬਾਈ ਜੀ,
ਜੇ ਅਗਲਾ ਕਵੇ ਮੈਂ ਹੈਗਾ ਤਾਂ ਫੜੋ।
ਉਹ ਤੂੰ ਆਇਆ ਕਾਹਦੇ ਤੇ ਹੈ?
ਪੈਦਲ ਆ ਜੀ।
ਪੈਦਲ ਹੈ?
ਹਾਂਜੀ, ਤੇ ਥੱਪੜ ਥੱਪੜ ਮਾਰਦਾ ਜੀ।
ਆ ਜਿਹੜੀ ਗੱਡੀ ਸੀਗੀ ਉਹ ਕਿਹਦੀ ਸੀਗੀ? ਜਿਹੜੀ ਤੂੰ ਐਕਟਿਵਾ ਲਾਈ ਉਹ ਕਿਹਦੀ ਹੈ?
ਮੇਰੇ ਕਿੱਥੇ ਐਕਟਿਵਾ ਜੀ?
ਉਹ ਤਾਂ ਚਾਬੀ ਉਹਦੇ ਨਾਲ ਹੀ ਲੱਗੀ, ਮੈਂ ਲਾ ਲਿਆ ਆ।
ਲੈ ਲਓ ਫਿਰ।
ਉਹ ਤਾਂ ਲੈ ਲਈ, ਉਹ ਤਾਂ ਉੱਥੋਂ ਲੈ ਲਈ ਆ।
ਹਾਂਜੀ, ਮੇਰੀ ਥੋੜੀ ਹੈ।
ਮੈਂ ਦਿਖਾਣਾ ਤੁਹਾਨੂੰ ਕਿਹੜੀ ਐਕਟਿਵਾ।
ਆਪਾਂ ਉਹ ਵੀ ਦੇ ਦੇਣੀ ਆ ਨਾਲ ਹੀ, ਉਹ ਵੀ ਨਾਲ ਹੀ ਦੇ ਦੇਣੀ ਆ ਆਪਾਂ।
ਮੈਂ ਕਿੱਥੇ ਆ ਭਾਜੀ?
ਵੀਰੇ, ਆ ਲਓ ਐਕਟਿਵਾ ਦੀ ਚਾਬੀ, ਇਹ ਝੂਠ ਬੋਲ ਰਿਹਾ। ਇਹ ਕਹਿੰਦਾ ਹੁਣ ਐਕਟਿਵਾ ਦਾ ਇਹ ਨਾਲ ਸੀਗਾ। ਆ ਲਓ ਚਾਬੀ।
ਮੈਂ
ਨਾਲ ਗੱਡੀ ਪਾਉਣਾ, ਗੱਡੀ ਪਾਉਣਾ, ਗੱਡੀ ਪਾਉਣਾ ਸਾਡੇ ਨਾਲ ਫੜ ਕੇ ਰੱਖੋ।
ਉਹ ਮੈਂ ਨਹੀਂ ਹੈਗਾ ਜਨਾਬ, ਇਹਨੂੰ ਪੁੱਛ ਲਓ। ਇਹ ਕਹਿ ਰਿਹਾ ਨਹੀਂ, ਯਾਰ
ਐਕਟਿਵਾ ਨੰਬਰ ਕੀ ਆ? ਐਕਟਿਵਾ ਨੰਬਰ ਕੀ ਆ?
ਦੇਖੋ ਮਾੜਾ ਯਾਰ ਪਿੱਛੇ।
ਨਜਾਇਜ਼ ਫੜ ਰਹੇ ਆ। ਯਾਰ ਫੜ ਕਾਹਨੂੰ ਰਹੇ ਹੋ ਅਗਰ?
ਚੱਲ ਲੈ ਕੇ ਆ ਇਹਨੂੰ।
ਥੋੜੀ ਰਹੇ ਆ ਯਾਰ। ਇਹ
ਹਾਂਜੀ ਭਾਜੀ, ਕਿੱਥੇ ਹੋ?
ਇਹ ਨਜਾਇਜ਼ ਕਰ ਰਹੇ ਆ। ਜੇ ਮੈਂ ਹੁੰਦਾ ਪੁੱਛ ਲੈਂਦਾ।
ਹੈਲੋ, ਆਹ ਦੇਖੋ ਜਿੱਥੇ ਜਾਮ ਲੱਗਾ ਹੋਇਆ ਯਾਰ, ਜਿੱਥੇ ਬਿਲਕੁਲ ਜਾਮ ਲੱਗਾ, ਪੁਲਿਸ ਲੈ ਕੇ ਜਾ ਰਹੀ ਆ ਗੱਡੀ ਦੇ ਵਿੱਚ।
ਤਾਂ ਮੈਂ ਥੋੜੀ ਆ, ਮੈਂ
ਆਹ ਦੇਖੋ, ਸ਼ੋਟ ਕਰ ਲਏ ਮੈਂ, ਆਜੋ ਤੁਸੀਂ, ਬਾਈਟ ਕਰਾਨਾ ਮੈਂ। ਠੀਕ, ਓਕੇ।
ਇਹ ਕਿਹੜੀ ਗੱਲ ਹੈ ਭਾਜੀ? ਇਹ ਕਹਿ ਕੇ ਆਪ ਨੂੰ
ਐਕਟਿਵਾ ਵੀ ਐਕਟਿਵਾ, ਐਕਟਿਵਾ।
ਇਤਨਾ ਹੀ 2 ਮਿੰਟ, ਇਤਨਾ ਹੀ। ਐਕਟਿਵਾ ਤੇਰੀ ਆ? ਆਇਆ।
ਦੇਖਿਓ, ਦੇਖਿਓ।
ਪੇਪਰ ਦੇਖੋ, ਪੇਪਰ।
ਭਾਜੀ, ਪਿੱਛੇ ਨੂੰ ਆ ਜਾਓ।
ਪੇਪਰ ਦੇਖੋ, ਪੇਪਰ, ਪੇਪਰ ਦੇਖੋ, ਨਾਮ ਪੁੱਛੋ। ਆਹ ਲਓ, ਦੇਖ ਲਓ। ਇੱਧਰ ਮੁੰਡਾ, ਇੱਧਰ।
ਚਾਬੀ ਪੁਲਿਸ ਵਾਲੇ ਕੋਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹ ਫਿਰ ਕੋਈ ਹੋਰ ਵਾਈਟ ਐਕਟਿਵਾ ਹੈ। ਕੋਈ ਗੱਲ ਨਹੀਂ।
ਚਾਬੀ ਕਿੱਥੇ ਹੈ?
ਕੋਈ ਨਹੀਂ, ਉਹ ਲੈ ਲਾ ਪੁਲਿਸ ਵਾਲਿਆਂ ਕੋਲੋਂ, ਮੈਂ ਦਿੱਤੀ ਚਾਬੀ ਉਹਨਾਂ ਨੂੰ।
ਹੁਣ ਤੁਹਾਡੇ ਸਾਹਮਣੇ ਤਾਂ ਮੈਂ ਪੁੱਛਿਆ ਵੀ ਨਹੀਂ ਆ। ਬਾਪੂ ਜੀ ਕਹਿ ਰਹੇ ਕਿ ਪੈਸੇ ਕਢਾਉਣ ਲੱਗੇ ਸੀ, ਉਹ ਬੰਦੇ ਕਹਿੰਦੇ ਵੀ ਆਹ ਕਾਰਡ ਦੂਜਾ ਪਾਓ, ਵੀ ਉਹ ਪੈਸੇ ਕਢਾਉਣ ਵਾਲੇ ਨਕਲੀ ਸੀਗੇ। ਹੁਣ ਜਿੱਦਾਂ ਸਟੇਟਮੈਂਟ ਦਿੰਦੇ ਉਦਾਂ ਦੇਖ ਲੈਂਦੇ ਅੱਗੇ ਗੜੀ ਕੀ ਹੈ। ਇਹ ਤਾਂ ਲੈ ਕੇ ਇੱਕ ਹੀ ਸੀਗਾ। ਹਾਂ, ਉਹ ਦੂਜਾ ਨਹੀਂ ਹੈਗਾ, ਉਹ ਕਹਿੰਦਾ ਨਾਲ ਨਹੀਂ ਸੀਗਾ। ਉਹਨੂੰ ਪੁੱਛਿਆ, ਕਹਿੰਦਾ ਉਹਦੇ ਨਾਲ ਸੀਗਾ। ਹਾਂ,
ਮੌਕੇ ਤੇ ਹੋਰ ਵੀ ਕੋਈ ਚੀਜ਼ ਬਰਾਮਦ ਹੋਈ ਇਹਨਾਂ?
ਨਹੀਂ, ਅਜੇ ਕੁਛ ਨਹੀਂ ਬਰਾਮਦ ਹੋਇਆ।
ਇਹ ਸੀਗਾ ਪੂਰਾ ਮਾਮਲਾ। ਪੀਸੀਆਰ ਮੁਲਾਜ਼ਮ ਪਹੁੰਚੇ ਸਨ ਮੌਕੇ ਤੇ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਤਫਤੀਸ਼ ਕੀਤੀ ਜਾਊਗੀ, ਜੋ ਬਣਦੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।